ਸਰਕਾਰ ਨੇ ਕਿਹਾ ਹੈ ਕਿ ਭਾਰਤ ਦਾ ਮੀਡੀਆ ਤੇ ਮਨੋਰੰਜਨ ਉਦਯੋਗ ਬਹੁਤ ਤੇਜ਼ੀ ਨਾਲ ਵਧ ਰਿਹਾ ਹੈ ਅਤੇ 2030 ਤੱਕ ਇਸ ਦਾ ਆਕਾਰ 100 ਅਰਬ ਡਾਲਰ ਤੋਂ ਵੀ ਜ਼ਿਆਦਾ ਦਾ ਹੋ ਜਾਵੇਗਾ। ਡਿਜੀਟਲ ਤਕਨੀਕ, ਨੌਜਵਾਨਾਂ ਦੀ ਵਧਦੀ ਮੰਗ ਅਤੇ ਰਚਨਾਤਮਕ ਕੰਮਾਂ ਦੇ ਨਵੇਂ ਮੌਕੇ ਇਸ ਦੀ ਵਾਧਾ ਦਰ ਨੂੰ ਹੋਰ ਤੇਜ਼ ਕਰ ਰਹੇ ਨੇ। ਇਹ ਖੇਤਰ ਹਰ ਸਾਲ ਲਗਭਗ 7% ਦੀ ਰਫ਼ਤਾਰ ਨਾਲ ਵਧ ਰਿਹਾ ਹੈ ਅਤੇ 2027 ਤੱਕ ਕਰੀਬ 3067 ਅਰਬ ਰੁਪਏ ਦਾ ਹੋ ਜਾਵੇਗਾ। ਸਰਕਾਰ ਦਾ ਮੰਨਣਾ ਹੈ ਕਿ 2030 ਤੱਕ ਭਾਰਤ ਸਿਰਫ ਕੰਟੈਂਟ ਦੇਖਣ ਵਾਲਾ ਦੇਸ਼ ਨਹੀਂ ਰਹੇਗਾ, ਸਗੋਂ ਦੁਨੀਆ ਨੂੰ ਨਵਾਂ ਕੰਟੈਂਟ ਦੇਣ ਵਾਲਾ ਪ੍ਰਮੁੱਖ ਦੇਸ਼ ਬਣ ਜਾਵੇਗਾ। ਭਾਰਤ ਵਿੱਚ ਐਨੀਮੇਸ਼ਨ ਅਤੇ VFX ਦਾ ਕੰਮ 40 ਤੋਂ 60% ਸਸਤਾ ਪੈਂਦਾ ਹੈ, ਜਿਸ ਕਾਰਨ ਕਈ ਵਿਦੇਸ਼ੀ ਕੰਪਨੀਆਂ ਆਪਣਾ ਪੋਸਟ ਪ੍ਰੋਡਕਸ਼ਨ ਦਾ ਕੰਮ ਭਾਰਤ ਵਿੱਚ ਕਰਵਾਉਂਦੀਆਂ ਨੇ। ਭਾਰਤੀ ਕਹਾਣੀਆਂ ਅਤੇ ਕੰਟੈਂਟ ਹੁਣ ਦੁਨੀਆ ਭਰ ਵਿੱਚ ਪਸੰਦ ਕੀਤੇ ਜਾ ਰਹੇ ਨੇ ਅਤੇ ਭਾਰਤੀ OTT ਦਰਸ਼ਕਾਂ ਵਿੱਚ ਲਗਭਗ 25% ਲੋਕ ਵਿਦੇਸ਼ਾਂ ਤੋਂ ਨੇ। ਦੱਸ ਦਈਏ, ਅੱਜ ਰਾਸ਼ਟਰੀ ਪ੍ਰੈਸ ਦਿਵਸ ਹੈ। ਇਹ ਦਿਵਸ ਹਰ ਸਾਲ 16 ਨਵੰਬਰ ਨੂੰ ਇੱਕ ਆਜ਼ਾਦ ਤੇ ਜ਼ਿੰਮੇਵਾਰ ਪ੍ਰੈਸ ਦੀ ਭੂਮਿਕਾ ਨੂੰ ਮਾਨਤਾ ਦੇਣ ਲਈ ਮਨਾਇਆ ਜਾਂਦਾ ਹੈ। ਇਹ ਦਿਨ ਭਾਰਤੀ ਪ੍ਰੈਸ ਕੌਂਸਲ ਦੀ ਸਥਾਪਨਾ ਦੀ ਯਾਦ ਵਿੱਚ ਵੀ ਮਨਾਇਆ ਜਾਂਦਾ ਹੈ, ਜਿਸ ਨੇ 1966 ਵਿੱਚ ਇਸੇ ਦਿਨ ਆਪਣਾ ਕੰਮਕਾਜ ਸ਼ੁਰੂ ਕੀਤਾ ਸੀ। ਇਸ ਸਾਲ ਦਾ ਵਿਸ਼ਾ ਵਧਦੀਆਂ ਗਲਤ ਸੂਚਨਾਵਾਂ ਦੇ ਵਿਚਕਾਰ ਪ੍ਰੈਸ ਦੀ ਭਰੋਸੇਯੋਗਤਾ ਦੀ ਰੱਖਿਆ ਤੇ ਕੇਂਦਰਿਤ ਹੈ। ਰਾਸ਼ਟਰੀ ਪ੍ਰੈਸ ਦਿਵਸ ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਬਣਾਉਣ ਵਿੱਚ ਪ੍ਰੈਸ ਦੀ ਮਹੱਤਵਪੂਰਨ ਭੂਮਿਕਾ ਦੀ ਯਾਦ ਦਿਵਾਉਂਦਾ ਹੈ।